ਖਾਲਿਦ ਮੁਹੰਮਦ ਜੀ, ਜੋ ਨਤੀਜੇ ਇਸ ਵਕਤ, ਜੋ ਰੁਝਾਨ ਨੇ, ਜਿਹੜੇ ਕਿ ਹੁਣ ਰਾਊਂਡਸ ਦੀ ਗਿਣਤੀ ਦੇ ਵਿੱਚ ਆ ਗਏ ਹੈ, ਕਿਤੇ ਚਾਰ ਰਾਊਂਡ ਦੀ ਗਿਣਤੀ ਖਤਮ ਹੋ ਗਈ ਹੈ, ਤਾਂ ਜਿਵੇਂ ਕਾਂਗਰਸੀਆਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹ ਬਹੁਮਤ ਦੇ ਨਾਲ ਸਰਕਾਰ ਬਣਾਉਣਗੇ, ਤਾਂ ਫਿਲਹਾਲ ਤੁਸੀਂ ਇਹ ਜਿਹੜੇ ਰੁਝਾਨ ਨੇ, ਨਤੀਜੇ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਹਰਿਆਣੇ ਦੀ ਜਿੱਥੇ ਤੱਕ ਗੱਲ ਹੈਗੀ ਹੈ, ਜ਼ਿਆਦਾਤਰ ਐਗਜ਼ਿਟ ਪੋਲ ਵੀ ਇਹੀ ਕਹਿ ਰਹੇ ਸੀਗੇ ਔਰ ਐਕਸਪਰਟਸ ਦੀ ਵੀ ਰਾਏ ਇਹੀ ਸੀਗੀ ਕਿ BJP ਦੇ ਅਗੇਂਸਟ ਐਂਟੀ ਇਨਕੰਬੈਂਸੀ ਹੈ ਦਸ ਸਾਲ ਦੀ, ਜਿਹਦੀ ਵਜ੍ਹਾ ਕਰਕੇ ਲੱਗਦਾ ਹੈ ਕਿ ਨੈਗੇਟਿਵ ਵੋਟ ਜਿਹੜੀ ਹੈਗੀ ਹੈ ਉਹ ਕਾਂਗਰਸ ਦੇ ਹੱਕ ਦੇ ਵਿੱਚ ਪਏਗੀ। ਲੇਕਿਨ ਜੇ ਚਾਰ ਹਜੇ ਹਾਲਾਂਕਿ ਕਾਫੀ ਰਾਊਂਡ ਬਾਕੀ ਹੈ, ਸਾਰੇ ਸਾਹਮਣੇ ਆਉਣਗੇ ਨਤੀਜੇ, ਲੇਕਿਨ ਇਸ ਵੇਲੇ ਤੱਕ ਦੇ ਰੁਝਾਨ ਜਿਹੜੇ ਦੱਸ ਰਹੇ ਹੈ ਕਿ BJP ਅੱਗੇ, ਜਿਵੇਂ ਕਿ ਤੁਹਾਡੀ ਸਕਰੀਨ ਦੱਸ ਰਹੀ ਹੈ, ਇਹਦਾ ਮਤਲਬ ਇਹ ਹੈਗਾ ਕਿ ਜਿਹੜਾ ਵੋਟ ਇੰਡੀਅਨ ਨੈਸ਼ਨਲ ਲੋਕ ਦਲ ਦਾ ਪਿਛਲੇ ਦਸ ਸਾਲ ਦੇ ਵਿੱਚ ਟ੍ਰਾਂਸਫਰ ਹੋਇਆ ਹੈ BJP ਨੂੰ, ਉਹ ਉੱਥੇ ਇੰਟੈਕਟ ਹੈ, ਉੱਥੇ ਖੜਾ ਹੈ। ਇਹਦੇ ਵਿੱਚ ਦੋ ਚੀਜ਼ਾਂ ਸਾਹਮਣੇ ਆ ਰਹੀਆਂ। ਪਹਿਲੀ ਚੀਜ਼ ਤਾਂ ਹੈਗੀ ਹੈ ਕਿ ਇੰਡੀਆ ਗਠਬੰਧਨ ਅਗਰ ਇਕੱਠਾ ਮਿਲ ਕੇ ਇਲੈਕਸ਼ਨ ਲੜਦਾ ਤਾਂ ਰਿਜ਼ਲਟ ਬੈਟਰ ਹੋਣੇ ਸੀਗੇ, ਯਾਨੀ ਕਿ ਅਗਰ ਆਮ ਆਦਮੀ ਪਾਰਟੀ ਔਰ ਸਮਾਜਵਾਦੀ ਪਾਰਟੀ ਜਿਵੇਂ ਇੱਕ ਸੀਟ ਮੰਗ ਰਹੀ ਸੀਗੀ, ਉਹਨਾਂ ਨੂੰ ਦੇ ਦਿੱਤੀਆਂ ਜਾਂਦੀਆਂ ਤਾਂ ਵੋਟ ਸ਼ੇਅਰ ਕੰਸੋਲੀਡੇਟ ਹੋ ਜਾਂਦਾ, ਰਿਜ਼ਲਟ ਡਿਫਰੈਂਟ ਹੋਣੇ ਸੀਗੇ। ਬੇਸ਼ੱਕ ਰਿਜ਼ਲਟ ਹਜੇ ਫਾਈਨਲ ਆਉਣੇ ਬਾਕੀ ਹੈ, ਲੇਕਿਨ ਇਹ ਇੱਕ ਚੀਜ਼ ਜਿਹੜੀ ਹੈ, ਇਹ ਸ਼ੁਰੂ ਤੋਂ ਮੈਂ ਕਹਿ ਰਿਹਾ ਕਿ ਇਹਦਾ ਪ੍ਰਭਾਵ ਜਿਹੜਾ, ਦੋ ਚੀਜ਼ਾਂ ਦਾ ਪ੍ਰਭਾਵ ਪਏਗਾ ਕਾਂਗਰਸ ਪਰ ਅਗਰ ਪਿਆ। ਨੰਬਰ ਇੱਕ, ਕਾਂਗਰਸ ਦੇ ਵਿੱਚ ਖਿੱਚੋਤਾਨ ਥੋੜੀ ਬਹੁਤ ਜਿਹੜੀ ਨਜ਼ਰ ਵੀ ਆਈ, ਔਰ ਦੂਸਰੇ ਇੰਡੀਆ ਗਠਬੰਧਨ ਦਾ ਇਕੱਠਾ ਨਾ ਹੋਣਾ ਇਲੈਕਸ਼ਨ ਦੇ ਵਿੱਚ, ਜਿਵੇਂ ਕਿ ਮੱਧ ਪ੍ਰਦੇਸ਼ ਦੇ ਵਿੱਚ ਹੋਇਆ ਸੀਗਾ। ਮੱਧ ਪ੍ਰਦੇਸ਼ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੀ ਅਸੀਂ ਇਕੱਲੇ ਲੜਾਂਗੇ ਤੇ ਅਸੀਂ ਜਿੱਤ ਜਾਵਾਂਗੇ, ਲੇਕਿਨ ਮੱਧ ਪ੍ਰਦੇਸ਼ ਦੇ ਵਿੱਚ ਕਾਂਗਰਸ ਨੂੰ ਕਾਫੀ ਹਾਰ ਦਾ ਸਾਹਮਣਾ ਕਰਨਾ ਪਿਆ। ਇਸੇ ਤਰੀਕੇ ਦੇ ਨਾਲ ਇੱਥੇ ਵੀ ਉਹਨਾਂ ਨੇ ਕਿਹਾ ਵੀ ਸਾਨੂੰ ਹੋਰ ਕਿਸੇ ਦੀ ਕੋਈ ਲੋੜ ਨਹੀਂ ਹੈ, ਅਸੀਂ ਆਪ ਹੀ ਜਿੱਤਾਂਗੇ, ਹੁੱਡਾ ਸਾਹਿਬ ਕਹਿੰਦੇ, ਤੇ ਅਗਰ ਰਿਜ਼ਲਟ ਫੇਵਰ ਦੇ ਵਿੱਚ ਨਹੀਂ ਆਉਂਦੇ ਤਾਂ ਇਹ ਇੱਕ ਵੱਡਾ ਫੈਕਟਰ ਜਿਹੜਾ ਹੈਗਾ ਹੋਏਗਾ। ਔਰ ਬਾਕੀ ਜਿਹੜੇ ਹੈਗੇ ਆ, ਜਿਹੜੀਆਂ ਦੂਸਰੀਆਂ ਪੋਲੀਟੀਕਲ ਪਾਰਟੀਆਂ ਹੈ, ਇੰਡੀਅਨ ਨੈਸ਼ਨਲ ਲੋਕ ਦਲ ਹੈ ਜਾਂ ਆਮ ਆਦਮੀ ਪਾਰਟੀ ਹੈ ਜਾਂ ਹੋਰ ਕੋਈ ਪਾਰਟੀਆਂ ਹੈਗੀਆਂ, ਉਹਨਾਂ ਦੀ ਅੰਸ਼ਿਕ ਰੂਪ ਦੇ ਵਿੱਚ ਪ੍ਰੈਜ਼ੈਂਸ ਰਹੇਗੀ। ਕੋਈ ਇੱਕ ਦੋ ਸੀਟਾਂ ਆਪਣੀਆਂ ਪਰਸਨਲ ਕੋਈ ਲੀਡਰ ਜਿੱਤ ਜਾਣ, ਅਦਰਵਾਈਜ਼ ਕੋਈ ਵੱਡਾ ਫੈਕਟਰ ਨਹੀਂ ਬਣਨਗੇ ਆਉਣ ਵਾਲੀ ਵਿਧਾਨ ਸਭਾ ਦੇ ਵਿੱਚ।
ਖਾਲਿਦ ਜੀ, ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਤੇ ਜਿੱਤ ਹਾਸਲ ਕੀਤੀ ਸੀ, ਪਰ ਆਪਣੇ ਪੜੋਸੀ ਜਦੋਂ ਸਟੇਟ ਦੀ ਗੱਲ ਆਉਂਦੀ ਹੈ ਤਾਂ ਉੱਥੇ ਇੱਕ ਵੀ ਹਾਲੇ ਤੱਕ ਸੀਟ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ, ਖਾਤਾ ਵੀ ਹਾਲੇ ਤੱਕ ਨਹੀਂ ਖੋਲਿਆ। ਹਾਲਾਂਕਿ ਅਸੀਂ ਦੇਖਿਆ ਕਿ ਚਾਹੇ ਮਾਨ ਸਾਹਿਬ ਹੋਣ ਜਾਂ ਫਿਰ ਕੇਜਰੀਵਾਲ ਸਾਹਿਬ ਹੋਣ, ਲਗਾਤਾਰ ਕੈਂਪੇਨਿੰਗ ਕਰਦੇ ਹੋਏ ਨਜ਼ਰ ਆ ਰਹੇ ਸੀ।
ਆਮ ਆਦਮੀ ਪਾਰਟੀ ਖਾਸ ਤੌਰ ਤੇ ਜਿਸ ਵੇਲੇ ਅਰਵਿੰਦ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੀ, ਇਹ ਲੱਗਦਾ ਸੀਗਾ ਕਿ ਅਰਵਿੰਦ ਕੇਜਰੀਵਾਲ ਕਾਫੀ ਐਕਟਿਵ ਰੋਲ ਪਲੇ ਕਰਨਗੇ ਹਰਿਆਣੇ ਦੇ ਵਿੱਚ ਕੈਂਪੇਨਿੰਗ ਦੇ ਵਿੱਚ, ਲੇਕਿਨ ਉਹਨਾਂ ਨੇ ਓਨਾ ਐਕਟਿਵ ਰੋਲ ਪਲੇ ਨਹੀਂ ਕੀਤਾ ਜਿੰਨਾ ਐਕਸਪੈਕਟਡ ਸੀਗਾ। ਲੇਕਿਨ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਸਰਕਾਰ ਹੈ ਔਰ ਪੰਜਾਬ ਦੇ ਚੀਫ ਮਿਨਿਸਟਰ ਹੈ, ਉਹ ਪੂਰੇ ਲੱਗੇ ਰਹੇ ਹੈ। ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਉਹ ਵੀ ਲੱਗੀ ਰਹੀ ਹੈ, ਲੇਕਿਨ ਉਹਦਾ ਕੋਈ ਫਾਇਦਾ ਨਜ਼ਰ ਨਹੀਂ ਆ ਰਿਹਾ। ਇਹ ਇਲੈਕਸ਼ਨ ਜਿਹੜੇ ਹੈਗੀ ਹੈ, ਉਹ ਕਾਂਗਰਸ ਵਰਸਸ BJP ਹੀ ਨਜ਼ਰ ਆ ਰਹੀ ਹੈ। ਬਾਕੀ ਦੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਰੀਜਨਲ ਵੀ ਹੈਗੀਆਂ, ਲੋਕਲ ਹੈ, ਉਹ ਸਾਰੀਆਂ ਡੈਸੀਮੇਟ ਹੁੰਦੀਆਂ ਨਜ਼ਰ ਆ ਰਹੀਆਂ।
ਖਾਲਿਦ ਜੀ, ਤੁਹਾਨੂੰ ਲੱਗਦਾ ਹੈ ਕਿ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਸੀਐਮ ਚਿਹਰੇ ਦੇ ਦਾਅਵੇਦਾਰ ਬਹੁਤ ਜ਼ਿਆਦਾ ਹੋ ਗਏ ਸੀ, ਇਹ ਵੀ ਕਾਰਨ ਹੈ ਕਿ ਉਹਨਾਂ ਨੂੰ ਇਸ ਚੀਜ਼ ਦਾ ਨੁਕਸਾਨ ਜਿਹੜਾ ਹੈ ਉਹ ਹੋ ਸਕਦਾ ਹੈ? ਕਿਉਂਕਿ BJP ਦੀ ਗੱਲ ਕੀਤੀ ਜਾਵੇ ਤਾਂ ਭਾਵੇਂ ਜੇ ਕੋਈ ਕਹਿ ਵੀ ਰਿਹਾ ਸੀਗਾ ਕਿ ਸੀਐਮ ਚਿਹਰੇ ਦਾ ਦਾਅਵੇਦਾਰ ਹੋ ਸਕਦਾ ਹੈ, ਪਰ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਨਾਇਬ ਸੈਣੀ ਜਿਹੜੇ ਨੇ ਉਹੀ ਸੀਐਮ ਹੋਣਗੇ BJP ਵੱਲੋਂ। ਪਰ ਕਾਂਗਰਸ ਦੀ ਗੱਲ ਕੀਤੀ ਜਾਵੇ, ਭੁਪਿੰਦਰ ਹੁੱਡਾ, ਕੁਮਾਰੀ ਸ਼ੈਲਜਾ ਤੇ ਹੋਰ ਕਈ ਲੀਡਰਸ ਜਿਹੜੇ ਸੀਗੇ ਉਹ ਸੀਐਮ ਦੇ ਦਾਅਵੇਦਾਰ ਦੱਸੇ ਜਾ ਰਹੇ ਸੀ।
ਦੇਖੋ, ਇਦਾਂ ਹੈ ਕਿ BJP ਦੇ ਵਿੱਚ ਵੀ ਸੀਐਮ ਦੇ ਦਾਅਵੇਦਾਰੀ ਉਹਨਾਂ ਨੇ ਅਨਿਲ ਵਿਜ ਨੇ ਕੀਤੀ ਸੀਗੀ, ਔਰ ਕਈ ਵਾਰ ਕੀ ਹੁੰਦਾ ਹੈ ਕਿ ਅਗਰ ਸੀਐਮ ਦੇ ਕਈ ਦਾਅਵੇਦਾਰ ਹੋਣ ਤਾਂ ਰਾਈਵਲ ਕੈਂਡੀਡੇਟ ਆਪਣੀ ਹੀ ਪਾਰਟੀ ਦੇ ਉਹਨਾਂ ਕੈਂਡੀਡੇਟਸ ਨੂੰ ਹਰਾਉਣ ਦੀ ਕੋਸ਼ਿਸ਼ ਕਰਦੇ ਆ ਜਿਹੜੇ ਸੀਐਮ ਦੇ ਦਾਅਵੇਦਾਰੀ ਪੇਸ਼ ਕਰਦੇ ਹੋਣ। ਤੁਸੀਂ ਮੇਰਾ ਇਸ਼ਾਰਾ ਸਮਝ ਗਏ ਹੋ।
ਜੀ।
ਦੂਸਰੇ ਪਾਸੇ ਜਿਹੜਾ ਹੈਗਾ, ਕਾਂਗਰਸ ਦੇ ਵਿੱਚ ਅਗਰ ਕੁਮਾਰੀ ਸ਼ੈਲਜਾ ਸੀਐਮ ਦੀ ਦਾਅਵੇਦਾਰ ਹੈ, ਲੇਕਿਨ ਉਹ ਪਹਿਲਾਂ ਹੀ ਆਪਣੇ ਮੈਂਬਰ ਹੈ ਲੋਕ ਸਭਾ ਦੀ, ਉਹ ਆਪ ਇਲੈਕਸ਼ਨ ਨਹੀਂ ਲੜ ਰਹੀ ਹੈ। ਬੇਸ਼ੱਕ ਉਹ ਆਪਣੇ ਦਾਅਵੇਦਾਰੀ ਅਗਰ ਮੈਜੋਰਿਟੀ ਆਉਂਦੀ ਹੈ ਤਾਂ ਫਿਰ ਦੋ ਚੀਜ਼ਾਂ ਹੁੰਦੀਆਂ ਕਿ ਜਿਹੜੇ ਐਮਐਲਏ ਹੈ ਇਲੈਕਟਡ ਨਿਊਲੀ, ਉਹ ਕੀ ਚਾਹੁੰਦੇ ਹੈ ਔਰ ਹਾਈ ਕਮਾਂਡ ਕੀ ਚਾਹੁੰਦੀ ਹੈ। ਹਾਈ ਕਮਾਂਡ ਇੱਕ ਆਬਜ਼ਰਵਰ ਅਪਾਇੰਟ ਕਰਦੀ ਹੈ, ਉਹ ਵਿਊ ਪੁਆਇੰਟ ਸਾਰਾ ਲੈ ਕੇ ਹਾਈ ਕਮਾਂਡ ਨੂੰ ਦੱਸਦਾ ਹੈ ਔਰ ਆਬਜ਼ਰਵਰ, ਉਸ ਤੋਂ ਬਾਅਦ ਹਾਈ ਕਮਾਂਡ ਫੈਸਲਾ ਕਰਦੀ ਹੈ।
ਜੀ
ਜੀ ਖਾਲਿਦ ਜੀ, ਮਾਫ
ਕਾਂਗਰਸ।
ਖਾਲਿਦ ਜੀ,
ਕਰ ਮਾਫ ਕਰਨਾ, ਤੁਹਾਨੂੰ ਅਸੀਂ ਰੋਕ ਰਹੇ ਹਾਂ। ਇੱਕ ਵੱਡੀ ਅਪਡੇਟ ਜਿਹੜੀ ਆ ਉਹ ਜ਼ਰੂਰ ਦੇ ਦਿੰਦੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਭਾਵੇਂ ਉਹਨਾਂ ਦੀ ਸਰਕਾਰ ਹੈ, ਪਰ ਹਰਿਆਣਾ ਦੇ ਵਿੱਚ ਕਿੰਨੇ ਪਰਸੈਂਟ ਪੋਲਿੰਗ ਹੋਣ ਤੋਂ ਬਾਅਦ ਵੀ ਤੁਸੀਂ ਦੇਖੋ ਕਿ ਜਿਹੜੀ ਆਮ ਆਦਮੀ ਪਾਰਟੀ ਹੈ।
ਤੁਹਾਨੂੰ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਆਪ ਦਾ ਝਾੜੂ ਨਹੀਂ ਚੱਲ ਸਕਿਆ ਹੈ। ਹਿਮਾਚਲ ਤੋਂ ਬਾਅਦ ਹਰਿਆਣਵੀਆਂ ਨੇ ਵੀ ਆਪ ਨੂੰ ਜਿਹੜਾ ਹੈ ਉਹ ਨਕਾਰ ਦਿੱਤਾ ਹੈ।
ਸੋ ਇੱਕ ਵਾਰ ਫਿਰ ਅਸੀਂ ਆਪਣੇ ਮਹਿਮਾਨ ਖਾਲਦ ਮੁਹੰਮਦ ਜੀ ਕੋਲ ਚੱਲਦੇ ਹਾਂ। ਖਾਲਦ ਜੀ, ਅਸੀਂ ਜਿਵੇਂ ਆਪ ਦੀ ਵੀ ਗੱਲ ਕਰ ਰਹੇ ਸੀ, ਹਿਮਾਚਲ ਦੇ ਵਿੱਚ ਵੀ ਆਪ ਨੇ ਪੂਰੀ ਫੁੱਲ ਫਲੈਜ ਜਿਹੜੇ ਕਿ ਸਾਰੀ ਸੀਟਾਂ ਤੇ ਚੋਣ ਲੜੀ ਸੀ, ਕੋਈ ਕਮਾਲ ਨਹੀਂ ਕਰ ਪਾਏ, ਤੇ ਹਰਿਆਣਾ ਦੇ ਵਿੱਚ ਵੀ ਕੁਝ ਉਹ ਕੁਝ ਦੇਖਣ ਨੂੰ ਮਿਲ ਰਿਹਾ ਹੈ। ਤੇ ਕੀ ਕਾਰਨ ਰਹੇ ਨੇ ਕਿ ਆਪ ਨੂੰ, ਕਿਉਂਕਿ ਇੱਕ ਪਾਸੇ ਦਿੱਲੀ ਦੇ ਵਿੱਚ ਸਰਕਾਰ ਹੈ, ਪੰਜਾਬ ਦੇ ਵਿੱਚ ਸਰਕਾਰ ਹੈ, ਵਿਚਕਾਰ ਹਰਿਆਣਾ ਵਾਸੀਆਂ ਨੇ ਉਹਨਾਂ ਨੂੰ ਕੀ ਕਹਿ ਸਕਦੇ ਹਾਂ ਕਿ ਇੱਕ ਪੰਜਾਬੀ ਭਾਸ਼ਾ ਦੇ ਵਿੱਚ ਮੂੰਹ ਨਹੀਂ ਲਾਇਆ?
ਦੇਖੋ, ਇੱਦਾਂ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਕੇਡਰ ਹੈ ਗਰਾਊਂਡ ਲੈਵਲ ਤੇ ਨਹੀਂ ਹੈ, ਬੂਥ ਲੈਵਲ ਤੇ ਉਹਨਾਂ ਦਾ ਕੇਡਰ ਨਹੀਂ ਹੈ, ਇਵਨ ਪੰਜਾਬ ਦੇ ਵਿੱਚ ਵੀ ਨਹੀਂ ਹੈ, ਅੱਜ ਤੱਕ ਨਹੀਂ ਹੈ। ਹਾਲਾਂਕਿ ਉਹਨਾਂ ਨੂੰ ਢਾਈ ਸਾਲ ਹੋ ਗਏ ਸਰਕਾਰ ਬਣਾਇਆ ਨੂੰ। ਪਹਿਲਾਂ ਵੀ ਦੋ ਵਾਰ ਉਹਨਾਂ ਦੇ ਐਮਪੀ ਰਹੇ, ਇੱਕ ਵਾਰ ਚਾਰ ਰਹੇ, ਇੱਕ ਵਾਰ ਇੱਕ ਐਮਪੀ ਰਹੇ ਸੰਗਰੂਰ ਤੋਂ, ਲੇਕਿਨ ਉਹਨਾਂ ਨੇ ਆਪਣਾ ਕੇਡਰ ਹਜੇ ਗਰਾਊਂਡ ਲੈਵਲ ਤੇ ਬਿਲਡ ਨਹੀਂ ਕੀਤਾ। ਯਾਨੀ ਕਿ ਜਿਵੇਂ BJP ਦਾ ਜਾਂ ਕਾਂਗਰਸ ਦਾ ਹਰ ਪਿੰਡ ਦੇ ਵਿੱਚ, ਹਰ ਬਲਾਕ ਦੇ ਵਿੱਚ ਉਹਨਾਂ ਦੇ ਵਰਕਰਸ ਬੈਠੇ ਆ, ਇਸ ਤਰ੍ਹਾਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਹੈ। ਆਮ ਆਦਮੀ ਪਾਰਟੀ ਜ਼ਿਆਦਾਤਰ ਜਿਹੜੀ ਪਰਫਾਰਮ ਕਰ ਰਹੀ ਹੈ ਉਹ ਦਿੱਲੀ ਦੇ ਵਿੱਚ ਔਰ ਪੰਜਾਬ ਦੇ ਵਿੱਚ ਹੀ ਕਰ ਰਹੀ ਹੈ ਸ਼ੁਰੂ ਤੋਂ ਜਦੋਂ ਬਣੀ ਹੈ। ਲੇਕਿਨ ਬਾਕੀ ਹਰ ਜਗ੍ਹਾ ਤੇ ਤੁਸੀਂ ਦੇਖੋ ਕਿ ਗੁਜਰਾਤ ਦੇ ਵਿੱਚ ਉਹਨਾਂ ਨੇ ਕੋਸ਼ਿਸ਼ ਕੀਤੀ, ਤਿੰਨ ਚਾਰ ਸੀਟਾਂ ਮਿਲੀਆਂ, ਜਿਹਦੀ ਵਜ੍ਹਾ ਕਰਕੇ ਉਹਨਾਂ ਨੂੰ ਨੈਸ਼ਨਲ ਪਾਰਟੀ ਦਾ ਦਰਜਾ ਵੀ ਮਿਲਿਆ। ਲੇਕਿਨ ਗੋਆ ਦੇ ਵਿੱਚ ਵੀ ਕੋਸ਼ਿਸ਼ ਕੀਤੀ, ਗੋਆ ਦੇ ਵਿੱਚ ਵੀ ਉਹਨਾਂ ਨੂੰ ਕੁਛ ਨਹੀਂ ਹੱਥ ਲੱਗਿਆ। ਬਾਕੀ ਜਗ੍ਹਾ ਜਿਹੜੀ ਹੈਗੀ ਆ ਉਹ ਕਹਿੰਦੇ ਆ ਵੀ ਅਸੀਂ ਬਹੁਤ ਹੀ emerging, fast emerging political party ਹਾਂ, ਲੇਕਿਨ ਫਾਸਟ ਐਮਰਜਿੰਗ ਪੋਲੀਟੀਕਲ ਪਾਰਟੀ ਜਿਹੜੀ ਹੈ ਉਹਦਾ ਕੋਈ ਈਵਨ ਨਾਰਥ ਇੰਡੀਆ ਦੇ ਵਿੱਚ ਵੀ ਪ੍ਰੈਜ਼ੈਂਸ ਪੂਰੀ ਨਹੀਂ ਹੈ। ਪੰਜਾਬ ਦੇ ਵਿੱਚ ਹੈ, ਦਿੱਲੀ ਦੇ ਵਿੱਚ ਹੈ। ਦਿੱਲੀ ਦੇ ਇਲੈਕਸ਼ਨ ਤੋਂ ਅਗਲੀ ਵਾਰੀ ਜਿਹੜਾ ਇਲੈਕਸ਼ਨ ਆ ਰਿਹਾ ਉਹ ਤੋਂ ਪਤਾ ਲੱਗੇਗਾ ਕਿ ਦਿੱਲੀ ਦੇ ਵਿੱਚ ਉਹ ਕਿੱਥੇ ਖੜੀ ਹੈ। ਲੇਕਿਨ ਹਰਿਆਣੇ ਦੇ ਵਿੱਚ ਜਾਂ ਜੰਮੂ ਕਸ਼ਮੀਰ ਦੇ ਵਿੱਚ ਜਾਂ ਹਿਮਾਚਲ ਦੇ ਵਿੱਚ, ਹੋਰ ਕਿਸੇ ਜਗ੍ਹਾ ਜਾਂ ਰਾਜਸਥਾਨ ਦੇ ਵਿੱਚ ਉਹਨਾਂ ਦੀ ਕੋਈ ਪ੍ਰੈਜ਼ੈਂਸ ਨਜ਼ਰ ਨਹੀਂ ਆ ਰਹੀ ਹੈ। ਹਾਲਾਂਕਿ ਤੁਹਾਨੂੰ ਪਤਾ ਹੈ ਕਿ ਹਰਿਆਣੇ ਦੇ ਇਲੈਕਸ਼ਨ ਦੇ ਵਿੱਚ ਜਿਹੜੇ ਮੰਤਰੀ ਹੈ ਉਹਨਾਂ ਦੀਆਂ ਵੀ ਡਿਊਟੀਆਂ ਲੱਗੀਆਂ ਸੀਗੀਆਂ, ਆਮ ਆਦਮੀ ਪਾਰਟੀ ਦੇ ਦੂਸਰੇ ਲੀਡਰ ਵੀ ਉੱਥੇ ਪ੍ਰਚਾਰ 'ਚ ਗਏ ਸੀਗੇ, ਭਗਵੰਤ ਮਾਨ ਖੁਦ ਉੱਥੇ ਪ੍ਰਚਾਰ 'ਚ ਗਏ, ਲੇਕਿਨ ਉਹਦਾ ਕੋਈ ਅਸਰ ਜਿਹੜਾ ਹੈ ਉਹ ਵੋਟਰ ਦੇ ਉੱਪਰ ਨਜ਼ਰ ਨਹੀਂ ਆ ਰਿਹਾ।
ਬਿਲਕੁਲ ਖਾਲਿਦ ਜੀ, ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਜੋ ਕੋਈ ਅਸਰ ਹੈ ਉਹ ਹਰਿਆਣਾ ਦੇ ਵਿੱਚ ਨਹੀਂ ਨਜ਼ਰ ਆ ਰਿਹਾ, ਕਿਉਂਕਿ ਹੁਣ ਤੱਕ ਦੀ ਜੋ ਕਾਊਂਟਿੰਗ ਹੋਈ ਹੈ ਇੱਕ ਪੁਆਇੰਟ ਸਤਵੰਜਾ ਪਰਸੈਂਟ ਹੀ ਵੋਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੂੰ ਮਿਲੀਆਂ ਨੇ।
ਅਗਰ ਉਹ ਇੱਕ ਦੋ ਪਰਸੈਂਟ ਤਿੰਨ ਪਰਸੈਂਟ ਵੋਟ ਲੈਂਦੇ ਵੀ।
ਖਾਲਦ ਜੀ, ਜੋ ਜੋ ਮੌਜੂਦਾ ਸਿਨੈਰੀਓ ਜੇਕਰ ਇਹੀ ਨਤੀਜਿਆਂ ਦੇ ਵਿੱਚ ਬਦਲਦਾ ਹੈ ਤਾਂ ਕਾਂਗਰਸ ਦੀ ਹਾਰ ਦੇ ਲਈ ਕਿਹੜਾ ਫੈਕਟਰ ਰਹੇਗਾ ਸਭ ਤੋਂ ਵੱਡਾ ਜ਼ਿੰਮੇਦਾਰ?
ਅਬੇ ਅਬੇ ਚੌਟਾਲਾ ਦੀ ਕਰੋ।
ਕਿ ਜਿੰਨੀਆਂ ਵੀ ਪਾਰਟੀਆਂ ਹੈਗੀਆਂ ਇੰਡੀਆ ਗਠਬੰਧਨ ਦੀਆਂ, ਉਹਨਾਂ ਦਾ ਇਕੱਠਾ ਹੋਣਾ, ਕਿਉਂਕਿ ਜਿਹੜੀ ਰਾਜਨੀਤੀ ਹੈ ਉਹ ਪਰਸੈਪਸ਼ਨ ਦੀ ਲੜਾਈ ਵੀ ਹੁੰਦੀ ਹੈ।
ਕਿਹੜੀ ਆ?
ਪਰਸੈਪਸ਼ਨ ਦੀ ਲੜਾਈ ਦੇ ਵਿੱਚ ਅਗਰ ਤੁਸੀਂ ਇਕੱਠੇ ਹੋ ਜਾਂਦੇ ਹੋ ਤਾਂ ਇੱਕ ਲੋਕ ਇਹ ਸਮਝਦੇ ਹੈ ਕਿ ਇਹ ਇੱਕ ਇਹ ਐਸਾ ਧੜਾ ਬਣ ਗਿਆ ਜਿਹੜਾ ਕਿ ਇਕੱਠਾ ਵੋਟ ਲੈ ਸਕਦਾ। ਹੁਣ ਤੁਸੀਂ ਦੇਖੋ, ਅਗਰ ਚੌਦਾਂ ਸੌ ਵੋਟ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਲੈ ਰਿਹਾ ਹੈ ਤੇ ਪੰਚਕੂਲੇ ਤੋਂ ਸੱਤ ਸੌ ਵੋਟ ਤੇ ਅੱਗੇ ਹੈ, ਤਾਂ ਉਹ ਚੌਦਾਂ ਸੌ ਵੋਟ ਅਗਰ ਦੋਨਾਂ 'ਚ ਡਿਵਾਈਡ ਹੁੰਦੀ, ਕਿਤੇ ਨਾ ਕਿਤੇ ਰਿਜ਼ਲਟ ਫਰਕ ਪੈ ਸਕਦਾ ਸੀਗਾ। ਮੈਂ ਨਹੀਂ ਕਹਿੰਦਾ ਕਿ ਉਸ ਸਾਰੀ ਚੌਦਾਂ ਸੌ ਵੋਟ ਇੱਕੋ ਹੀ ਪਾਸੇ ਜਾਣੀ ਸੀਗੀ। ਇਸੇ ਤਰੀਕੇ ਦੇ ਨਾਲ ਅਗਰ ਥੋੜੀ ਵੋਟ ਵੀ ਕੋਈ ਇੰਡੀਆ ਗਠਬੰਧਨ ਦਾ ਕੈਂਡੀਡੇਟ ਲੈਂਦਾ, ਯਾਨੀ ਆਮ ਆਦਮੀ ਪਾਰਟੀ ਦਾ ਲੈਂਦਾ, ਉਹਦਾ ਜ਼ਿਆਦਾ ਨੁਕਸਾਨ ਜਿਹੜਾ ਹੈਗਾ ਉਹ ਕਾਂਗਰਸ ਨੂੰ ਹੈ, ਨਾ ਕਿ BJP. ਤਾਂ ਇੱਕ ਤਾਂ ਇਹ ਫੈਕਟਰ ਹੈ। ਦੂਸਰਾ ਜਿਹੜਾ ਫੈਕਟਰ ਹੈਗਾ ਉਹ ਹੈ ਕਿ ਜਿਹੜੀ ਕਾਂਗਰਸ ਹੈ, ਬੇਸ਼ੱਕ ਅਖੀਰ ਦੇ ਵਿੱਚ ਆ ਕੇ ਸਾਰੇ ਇਕੱਠੇ ਹੋ ਗਏ, ਆਪਣੇ ਇਕੱਠਾ ਚਿਹਰਾ ਨਜ਼ਰ ਆਇਆ, ਲੇਕਿਨ ਇੱਕ ਲੜਾਈ ਜਿਹੜੀ ਸੀਗੀ ਉਹ ਚੱਲ ਰਹੀ ਸੀਗੀ ਕਿ who will be the chief minister। ਉਹਦੇ ਵਿੱਚ ਸ਼ੈਲਜਾ ਦਾ ਬਾਰ-ਬਾਰ ਅੱਗੇ ਆਉਣਾ, ਸ਼ੈਲਜਾ ਦਾ ਉਹਦੇ ਵਿੱਚੋਂ ਗਾਇਬ ਹੋਣਾ ਕੈਂਪੇਨ ਦੇ ਵਿੱਚੋਂ ਕੁਝ ਸਮੇਂ ਵਾਸਤੇ, ਉਹ ਸਾਰੀਆਂ ਚੀਜ਼ਾਂ ਵੀ ਹੈਗੀਆਂ। ਤੀਸਰੀ ਜਿਹੜੀ ਹੈਗੀ ਹੈ ਉਹ ਹੈਗਾ ਕਿ BJP ਦੀ ਸੈਂਟਰ ਦੇ ਵਿੱਚ ਲੀਡਰਸ਼ਿਪ ਹੈ, ਸਰਕਾਰ ਹੈ ਉਹਨਾਂ ਦੀ, ਔਰ ਦਿੱਲੀ ਦੀ ਰਾਜਨੀਤੀ ਜਿਹੜੀ ਹੈਗੀ ਹੈ ਜਾਂ ਸੈਂਟਰ ਦੀ ਰਾਜਨੀਤੀ ਜਿਹੜੀ ਹੈਗੀ ਹੈ ਉਹ ਹਰਿਆਣੇ ਨੂੰ ਕਾਫੀ ਪ੍ਰਭਾਵਿਤ ਕਰਦੀ ਹੈ। ਖਾਸ ਤੌਰ ਪਰ ਗੁੜਗਾਉਂ, ਫਰੀਦਾਬਾਦ, ਇਹ ਜਿਹੜੇ ਇਲਾਕੇ ਜਿਹੜੇ ਦਿੱਲੀ ਦੇ ਨਾਲ ਸਟੇ ਹੋਏ ਆ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਪਕੜ ਜਿਹੜੀ ਹੈ BJP ਨੇ ਕਰ ਲਈ ਹੈ ਪਿਛਲੇ ਦਸ ਸਾਲ ਦੇ ਵਿੱਚ, ਔਰ ਉਹ ਵੋਟਰ ਜਿਹੜਾ ਹੈਗਾ ਹਿੱਲਿਆ ਨਹੀਂ। ਹਾਲਾਂਕਿ ਇਹ ਕਿਹਾ ਜਾਂਦਾ ਸੀਗਾ ਕਿ ਪੇਂਡੂ ਵੋਟਰ ਹੋਰ ਪਾਸੇ ਜਾਏਗਾ, ਸ਼ਹਿਰੀ ਵੋਟਰ, ਇਹ ਹਾਈਲੀ ਅਰਬਨਾਈਜ਼ਡ ਏਰੀਆਜ਼ ਹੈ ਗੁੜਗਾਉਂ ਤੇ ਫਰੀਦਾਬਾਦ ਦੇ, ਤੇ ਉੱਥੇ BJP ਦੀ ਅੱਛੀ ਪਕੜ ਹੈ। ਇਸੇ ਕਰਕੇ ਤੁਸੀਂ ਦੇਖਦੇ ਹੋ ਕਿ ਜਿਹੜੇ ਕਾਂਗਰਸ ਚੋਂ ਲੀਡਰ ਗਏ ਸੀਗੇ BJP ਦੇ ਵਿੱਚ, ਉਹ ਵਾਪਸ ਨਹੀਂ ਆਏ। ਕਈ ਜਗ੍ਹਾ ਤੋਂ ਵਾਪਸ ਆਏ ਵੀ, ਲੇਕਿਨ ਉੱਥੋਂ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇੱਥੇ BJP ਦੇ ਸਹਾਰੇ ਹੀ ਜਿੱਤਿਆ ਜਾ ਸਕਦਾ। ਤਾਂ ਮੈਨੂੰ ਲੱਗਦਾ ਹੈ ਕਿ ਇਹ ਕਾਰਨ ਹੈ ਕਿ BJP ਜਿਹੜੀ ਹੈਗੀ ਹੈ ਉਹ ਅੱਗੇ ਚੱਲ ਰਹੀ ਹੈ। ਹਾਲਾਂਕਿ ਹਜੇ ਲਾਸਟ ਕਹਿੰਦੇ ਹੁੰਦੇ ਆ, ਜਦੋਂ ਤੱਕ ਲਾਸਟ ਵੋਟ ਕਾਊਂਟ ਨਹੀਂ ਹੁੰਦਾ ਕੁਝ ਨਹੀਂ ਕਹਿ ਸਕਦੇ। ਤਾਂ ਇਸ ਕਰਕੇ BJP ਦਾ ਟੱਕਰ ਦੇਣਾ ਜਾਂ ਅੱਗੇ ਆਉਣਾ ਹੈਗਾ ਜਾਂ ਕਾਂਗਰਸ ਦਾ ਪਿਛੜਨਾ, ਉਹ ਇਹ ਕੁਝ ਕਾਰਨ ਹੈ ਜਿਹਦੀ ਵਜ੍ਹਾ ਕਰਕੇ ਹੋ ਸਕਦਾ ਹੈ।